ਅੱਜ ਸ਼੍ਰੋਮਣੀ akalidal ਦੇ ਹੈੱਡ ਆਫਿਸ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਵੀ ਹਾਜ਼ਰ ਹੈ, ਜ਼ਿਲ੍ਹਿਆਂ ਦੇ ਜਥੇਦਾਰ ਸਾਹਿਬਾਨ ਵੀ, ਐਸਜੀਪੀਸੀ ਦੇ ਕਾਫੀ ਮੈਂਬਰ ਸਾਹਿਬਾਨ ਵੀ ਔਰ ਯੂਥ akalidal ਦੀ ਜਿਹੜੀ ਲੀਡਰਸ਼ਿਪ ਹੈ ਉਹ ਵੀ ਵੱਡੀ ਗਿਣਤੀ ਦੇ ਵਿੱਚ ਹਾਜ਼ਰ। ਮੁੱਖ ਤੌਰ ਦੇ ਉੱਤੇ ਤੇ ਦੋ ਕੰਮਾਂ ਵਾਸਤੇ ਅਸੀਂ ਡਿਊਟੀਆਂ ਸਾਰਿਆਂ ਨਾਲ ਵਨ ਟੂ ਵਨ ਮੀਟਿੰਗਾਂ ਕਰਕੇ ਲਾ ਰਹੇ ਹਾਂ। ਇੱਕ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ, ਜਿਹਦੀ ਲਾਸਟ ਡੇਟ 31 ਅਗਸਤ ਹੈ, ਉਹਦੀ ਅਸੀਂ ਸਮੀਖਿਆ ਕਰ ਰਹੇ ਹਾਂ ਵੀ ਕਿੱਥੇ ਕਿੱਥੇ ਕਿੰਨੀਆਂ ਕਿੰਨੀਆਂ ਹੁਣ ਤੱਕ ਬਣੀਆਂ, ਜਿੱਥੇ ਘੱਟ ਆ ਉੱਥੇ ਕਿਵੇਂ ਰਫ਼ਤਾਰ ਤੇਜ਼ ਕੀਤੀ ਜਾ ਸਕਦੀ ਆ, ਉਹ ਅਸੀਂ ਸੀਨੀਅਰ ਲੀਡਰ ਸਾਹਿਬਾਨ ਨੂੰ ਵੱਖ-ਵੱਖ ਥਾਵਾਂ 'ਤੇ ਬੇਨਤੀ ਕਰ ਰਹੇ ਹਾਂ। ਔਰ ਦੂਜਾ ਜਿਹੜਾ ਚਾਰ ਬਾਈ ਇਲੈਕਸ਼ਨ ਆ ਰਹੀਆਂ, ਪ੍ਰਧਾਨ ਸਾਹਿਬ ਨੇ ਵੀ ਪਹਿਲਾਂ ਸਾਰੇ ਹਲਕਾ ਇੰਚਾਰਜਾਂ ਦੀ meeting ਕੀਤੀ ਹੈ, ਉਹਦੀ ਹੁਣ ਉਹਨਾਂ ਦੀ ਰਾਏ ਲੈ ਕੇ ਕਿ ਕਿਹੜਾ ਕਿਹੜਾ ਕਿੱਥੇ ਕਿੱਥੇ ਡਿਊਟੀ ਦੇਣਾ ਵਾਜਬ ਸਮਝਦਾ, ਔਰ ਉਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਸਲੋਲੀ ਸਲੋਲੀ ਉਹਨਾਂ ਇਲਾਕਿਆਂ 'ਚ ਜਾ ਕੇ ਘੱਟੋ ਘੱਟ 3 ਦਿਨ ਹਫ਼ਤੇ ਦੇ ਵਿੱਚ ਡਿਵੋਟ ਕਰਕੇ ਤੇ ਆਪੋ ਆਪਣਾ ਜਿਹੜਾ ਏਰੀਆ ਉੱਥੇ ਦੇ ਸਾਡੇ ਸਥਾਨਕ ਲੀਡਰਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਵੰਡ ਕੇ ਆਪਣਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਜਾਵੇ। ਮੈਨੂੰ ਖੁਸ਼ੀ ਹੈ ਕਿ ਬੜਾ ਵੱਡਾ ਉਤਸ਼ਾਹ ਆ, ਬੜੀ ਵੱਡੀ ਗਿਣਤੀ 'ਚ, ਕਿਉਂਕਿ ਹਾਲੇ ਤਾਂ ਅਸੀਂ ਚੰਡੀਗੜ੍ਹ ਤੇ ਜਿਹੜੇ ਨੇੜੇ ਨੇੜੇ ਦੇ ਜ਼ਿਲ੍ਹੇ ਆ ਇਹਨਾਂ ਦੇ ਲੀਡਰ ਬੁਲਾਏ ਆ, ਹਾਲੇ ਹੋਰ ਵੀ ਬਾਕੀ ਬੁਲਾ ਕੇ ਤੇ ਇੱਦਾਂ ਛੋਟੀਆਂ ਮੀਟਿੰਗਾਂ ਅਸੀਂ ਲਗਾਤਾਰ ਕਰਦੇ ਰਵਾਂਗੇ। ਸਾਰਿਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ।
ਕਰਨਾ ਕੋਈ ਕੁਛ?
ਚੀਮਾ ਸਾਹਿਬ, ਬਾਗੀ ਧੜੇ ਦੀ ਜਿਸ ਤਰੀਕੇ ਹੁਣ 2 ਵਜੇ meeting ਹੋਈ ਹੈ, ਉਸ ਤੋਂ ਬਾਅਦ ਇਹ ਜੋ ਸੁਰਾਂ ਉੱਠਦੀਆਂ ਨੇ ਕਿ ਉਹ ਚੰਡੀਗੜ੍ਹ ਇੱਥੇ 28 ਸੈਕਟਰ ਵਿੱਚ ਜੋ ਹੈੱਡ ਆਫਿਸ ਹੈ akalidal ਦਾ, ਇੱਥੇ ਆ ਸਕਦੇ ਨੇ, ਕਬਜ਼ਾ ਕਰਨ ਦੀ ਕੋਸ਼ਿਸ਼ ਹੋ ਸਕਦੀ ਹੈ, ਤੁਹਾਡੇ ਵੱਲੋਂ ਕੀ ਰਿਐਕਸ਼ਨ ਰਹੇਗਾ ਅਗਰ ਉਹ ਕੋਸ਼ਿਸ਼ ਕਰਨ?
ਦੇਖੋ, ਜਦੋਂ ਆਪੇ ਹੀ ਤੁਸੀਂ ਕਹੀ ਜਾਂਦੇ ਹੋ ਕਿ ਬਾਗੀ ਧੜਾ, ਤੇ ਫਿਰ ਇੱਥੇ ਕੀ ਲੈਣ ਆਉਣਾ?
ਸਾਹਮਣੇ ਦੇਖੋ।
ਇੱਥੇ ਤਾਂ ਪਾਰਟੀ ਨੇ ਕਿੰਨੇ ਦਿਨ ਜਦੋਂ ਮੀਟਿੰਗਾਂ ਚੱਲਦੀਆਂ ਸੀ ਤੇ ਹਰ meeting ਦੇ ਵਿੱਚ ਐਡਵਾਂਸ ਦੇ ਵਿੱਚ ਬੇਨਤੀ ਕੀਤੀ ਸੀ ਕਿ ਜਿਹੜਾ ਕੋਈ ਪੱਖ ਰੱਖਣਾ ਕਿਸੇ ਨੇ ਇੱਥੇ ਆ ਕੇ ਰੱਖੋ। ਤੇ ਜਦੋਂ ਪ੍ਰਧਾਨ ਸਾਹਿਬ ਅਫੀਸ਼ੀਅਲ ਮੀਟਿੰਗਾਂ ਕਰ ਰਹੇ ਸੀ ਉਦੋਂ ਤੱਕ ਉਹ ਆਇਆ ਨਹੀਂ। ਉਦੋਂ ਤਾਂ ਬਾਹਰ ਜਾ ਕੇ ਕੋਸ਼ਿਸ਼ ਕੀਤੀ ਕਿ ਕਿਸੇ ਨਾ ਕਿਸੇ ਤਰੀਕੇ ਸ਼੍ਰੋਮਣੀ akalidal ਦਾ ਨੁਕਸਾਨ ਕੀਤਾ ਜਾ ਸਕੇ, ਪਾਰਟੀ ਦੇ ਖਿਲਾਫ ਗੱਲਾਂ ਕੀਤੀਆਂ। ਤੇ ਹੁਣ ਜਦੋਂ ਤੁਸੀਂ ਬਾਗੀ ਗਤੀਵਿਧੀਆਂ ਜਿਹੜੀਆਂ ਉਹ ਕਰਨੀਆਂ, ਜਿਹੜਾ ਸ਼੍ਰੋਮਣੀ akalidal ਦਾ ਹੈੱਡ ਆਫਿਸ ਹੈ, ਸਾਰੀ ਪਾਰਟੀ ਦਾ ਸਾਂਝਾ ਘਰ ਹੈ। ਇਹ ਨਾ ਕੋਈ ਮੇਰਾ, ਨਾ ਗਰੇਵਾਲ ਸਾਹਿਬ ਦਾ, ਨਾ ਪ੍ਰਧਾਨ ਸਾਹਿਬ ਦਾ, ਇਹ ਸਭ ਦਾ ਇੱਕ ਸਾਂਝਾ ਘਰ ਹੁੰਦਾ ਪਾਰਟੀ ਦਾ ਦਫ਼ਤਰ ਜਿਹੜਾ। ਇੱਥੇ ਹਮੇਸ਼ਾ ਕਿਸੇ ਨੇ ਕੋਈ ਵੀ ਆਪਣੇ ਮਨ ਦੀ ਗੱਲ ਰੱਖਣੀ ਹੋਵੇ ਕਿਸੇ ਵੀ meeting ਦੇ ਵਿੱਚ, ਖਿੜੇ ਮੱਥੇ ਨਾਲ ਹਮੇਸ਼ਾ ਉਹਨੂੰ ਸਵੀਕਾਰ ਕੀਤਾ ਜਾਂਦਾ। ਪਰ ਇਸ ਘਰ ਦੀ ਇੱਕ ਮਰਿਆਦਾ ਹੈ ਕਿ ਘਰ ਦੇ ਮੈਂਬਰ ਆਪਣਾ ਇੱਕ ਮੁਖੀ ਚੁਣਦੇ, ਪ੍ਰੋਪਰ ਡੈਮੋਕ੍ਰੈਟਿਕ ਤਰੀਕੇ ਦੇ ਨਾਲ, ਸੰਵਿਧਾਨਕ ਤੌਰ ਦੇ ਉੱਤੇ, ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ। ਔਰ ਜਿਹੜਾ ਸਾਰੇ ਰਲ ਕੇ ਮੈਂਬਰ ਪਰਿਵਾਰ ਦਾ ਮੁਖੀ ਚੁਣਦੇ ਆ, ਉਹਦੇ ਹੱਥ ਹੀ ਹੈੱਡ ਆਫਿਸ ਦੀਆਂ ਚਾਬੀਆਂ ਹੁੰਦੀਆਂ। ਇਹ ਲੀਗਲ ਪ੍ਰੋਸੀਜਰ ਹੈ ਔਰ ਉਹਦੀ ਜਿਹੜੀਆਂ ਮਰਜ਼ੀ ਦੇ ਮੁਤਾਬਕ ਹੀ, ਜੋ ਪਾਰਟੀ ਦਾ ਸੰਵਿਧਾਨ ਹੈ ਉਹਦੇ ਮੁਤਾਬਕ ਮੀਟਿੰਗਾਂ ਹੁੰਦੀਆਂ। ਇਸ ਕਰਕੇ ਕੋਈ ਮੈਰਿਜ ਪੈਲੇਸ ਤਾਂ ਹੈ ਨਹੀਂ ਕਿ ਜਿਹੜਾ ਮਰਜ਼ੀ ਬੁੱਕ ਕਰਾ ਲਵੇ ਤੇ ਜੋ ਮਰਜ਼ੀ ਆਪਣਾ ਸਮਾਗਮ ਕਰ ਲਵੇ। ਇੱਥੇ ਪਾਰਟੀ ਦੀ ਜਿਹੜੀ ਵਿਚਾਰਧਾਰਾ ਉਹ ਹੈੱਡ ਆਫਿਸ ਤੋਂ ਚੱਲਦੀ ਹੈ। ਇੱਥੇ punjab ਦੇ ਲੋਕਾਂ ਦੀ ਗੱਲ ਜਿਹੜੀ ਹੈ, ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਉਹ ਇੱਥੇ ਡਿਸਕਸ ਹੁੰਦੀਆਂ, ਉਹਦੇ ਹੱਲ ਕੀ ਕੱਢਣੇ ਆ ਉਹ ਡਿਸਕਸ ਹੁੰਦੇ ਆ, ਪਾਰਟੀ ਦੀ ਵਿਚਾਰਧਾਰਾ ਡਿਸਕਸ ਹੁੰਦੀ ਹੈ। ਇਸ ਕਰਕੇ ਇਹ ਕਿਸੇ ਇੱਕ ਵਿਅਕਤੀ ਦਾ ਘਰ ਨਹੀਂ ਹੈ, ਸਭ ਦਾ ਸਾਂਝਾ ਘਰ ਹੈ। ਪਰ ਜੇ ਕੋਈ ਪਾਰਟੀ ਦੇ ਖਿਲਾਫ ਚੱਲਦਾ, ਉਹਦੇ ਵਾਸਤੇ ਫਿਰ ਉਸ ਘਰ 'ਚ ਕੋਈ ਥਾਂ ਨਹੀਂ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।